ਗੁਰੂ ਦੀ ਪਿਆਰੀ, ਗੁਰੂ ਦੀ ਸਵਾਰੀ, ਗੁਰੂ ਦਾ ਖਾਸ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਹਰ ਇੱਕ ਘਰ ਦੀ ਇਹ ਪ੍ਰੋਬਲਮ ਆ ਵੀ ਅਸੀਂ ਗਰੀਬ ਹਾਂ, ਸਾਡਾ ਗੁਜ਼ਾਰਾ ਨਹੀਂ ਹੋ ਰਿਹਾ, ਪੈਸਾ ਕਿਸ ਤਰ੍ਹਾਂ ਆਵੇ, ਕਿਸ ਤਰ੍ਹਾਂ ਗੁਜ਼ਾਰਾ ਚੱਲੇ। ਜੇ ਆਪਾਂ ਗੁਰਬਾਣੀ ਦੀ ਗੱਲ ਜੇ ਆਪਾਂ ਗੁਰਬਾਣੀ ਦੀ ਗੱਲ ਮੰਨਦੇ ਹਾਂ ਤਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਨੇ ਲਿਖਿਆ, ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਚਰਨੀ ਲਾਗੈ ਤਾਂ ਮਹਿਲ ਪਾਵੈ। ਵੀ ਜਿਹੜਾ ਪੈਸਾ ਏ, ਮਾਇਆ ਏ ਨਾ, ਇਹ ਤਾਂ ਭਗਤਾਂ ਦੀ ਦਾਸੀ ਆ, ਇਹ ਤਾਂ ਚਰਨੀ ਲੱਗ ਜਾਂਦੀ ਆ ਤੇ ਮਹਿਲ ਪਾ ਦਿੰਦੀ ਆ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇੰਨੇ ਸਮਰੱਥ ਨੇ, ਜੇਕਰ ਸਾਨੂੰ ਗੁਰੂ ਕੋਲੋਂ ਮੰਗਣਾ ਆ ਜਾਵੇ ਨਾ, ਪੈਸਾ ਤਾਂ ਬਹੁਤ ਛੋਟੀ ਜਿਹੀ ਗੱਲ ਆ, ਸਤਿਗੁਰੂ ਉਹ ਚੀਜ਼ ਦੇ ਦਿੰਦੇ ਨੇ, ਇੰਨੀ ਅਵਸਥਾ ਦੇ ਦਿੰਦੇ ਨੇ, ਇੰਨਾ ਸਹਿ ਸਹਿਜ ਸਬਰ ਸੰਤੋਖ ਬਖਸ਼ ਦਿੰਦੇ ਨੇ, ਜੇ ਇਨਸਾਨ ਨੂੰ ਕਿਤੇ ਸਤਿਗੁਰੂ ਅੱਗੇ ਅਰਦਾਸ ਕਰਨੀ ਆ ਜਾਵੇ। ਪਿਛਲੇ ਜਨਮਾਂ ਦੇ ਵਿੱਚ ਜੋ ਆਪ ਜੀ ਦੇ ਨਾਲ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੀ ਇੱਕ ਵੀਡੀਓ ਸਾਂਝੀ ਕੀਤੀ ਸੀ, ਉਸ ਦੇ ਵਿੱਚ ਮਹਾਂਪੁਰਸ਼ਾਂ ਨੂੰ, ਸੰਤ ਬਾਬਾ ਅਜੀਤ ਸਿੰਘ ਜੀ ਨੂੰ ਮਹਾਂਪੁਰਸ਼ਾਂ ਨੇ ਜਿਹੜੇ ਉਸ ਸਮੇਂ ਸੀ ਉਹਨਾਂ ਨੇ ਬਚਨ ਕੀਤੇ ਸੀ ਕਿ ਭਾਈ ਆਪ ਜੀ ਦਾ ਜਿਹੜਾ ਜਨਮ ਹੋਏਗਾ ਨਾ ਅਗਲਾ, ਉਸ ਸਮੇਂ ਆਪ ਜੀ ਬ੍ਰਹਮ ਗਿਆਨੀ ਹੋਵੋਗੇ ਤੇ ਮਾਇਆ ਆਪ ਜੀ ਦੇ ਅੱਗੇ ਪਿੱਛੇ ਫਿਰੂਗੀ, ਆਪ ਜੀ ਦੇ ਚਰਨਾਂ 'ਚ ਗਿਰੂਗੀ ਆ ਕੇ, ਤੁਹਾਨੂੰ ਮਾਇਆ ਵੱਲ ਦੇਖਣ ਦੀ ਲੋੜ ਨਹੀਂ। ਤਾਂ ਸੰਗਤ ਜੀ, ਆਪ ਜੀ ਨੇ ਦੇਖਿਆ ਹੋਣਾ ਕਿ ਮਹਾਂਪੁਰਸ਼ਾਂ ਦੇ ਜਿਹੜੇ ਜੇਬਾਂ ਸੀ, ਗੀਜੇ ਸੀ, ਉਹ ਪੈਸੇ ਦੇ ਨਾਲ ਭਰੇ ਹੀ ਰਹਿੰਦੇ ਸੀ। ਇੰਨੀ ਕੁ ਮਾਇਆ ਤੀ ਮਹਾਂਪੁਰਸ਼ਾਂ ਦੇ ਕੋਲੋਂ ਵੀ ਕੋਈ ਸੋਚ ਹੀ ਨਹੀਂ ਸਕਦਾ। ਕਈ ਕਹਿੰਦੇ ਨੇ ਉਹਨਾਂ ਦਾ ਮਾਇਆ ਦਾ ਕਰਨਾ ਕੀ ਸੀ, ਉਹ ਕਿਹੜਾ ਆਪ ਖਰਚਦੇ ਸੀ, ਸੰਗਤ ਵਿੱਚ ਆਉਂਦੀ ਸੀ, ਸੰਗਤ ਵਿੱਚ ਹੀ ਵੰਡ ਦਿੰਦੇ ਸੀਗੇ। ਸੋ ਹੁਣ ਜਿਹੜਾ ਕਨਸੈਪਟ ਹੈ ਆ ਵੀ ਮਾਇਆ ਆਵੇ ਕਿੱਥੋਂ, ਬਰਕਤ ਕਿਵੇਂ ਪੈਦਾ ਹੋਵੇ ਤੇ ਸਾਡੇ ਘਰ ਦਾ ਗੁਜ਼ਾਰਾ ਕਿਵੇਂ ਚੱਲੇ। ਬਾਬਾ ਜੈਮਲ ਸਿੰਘ ਭਿੰਡਰ ਸਾਹਿਬ ਨੇ ਸਾਨੂੰ ਤਿੰਨ ਚਾਰ ਗੱਲਾਂ ਦੱਸੀਆਂ ਸੀਗੀਆਂ, ਜੇ ਤੁਸੀਂ ਵੀ ਅਮਲ ਕਰ ਲਓਗੇ ਨਾ ਤੇ ਮਾਇਆ ਬਹੁਤ ਵੱਡੀ ਚੀਜ਼ ਨਹੀਂ, ਤੁਹਾਡੇ ਘਰ ਦਾ ਗੁਜ਼ਾਰਾ ਬੜਾ ਸੋਹਣਾ ਚੱਲਣ ਲੱਗ ਜਾਊਗਾ। ਕਿਉਂਕਿ ਦੇਖੋ, ਖਾਣੀਆਂ ਤਾਂ ਦੋ ਰੋਟੀਆਂ ਹੀ ਨੇ, ਬਾਕੀ ਇਹ ਇੱਛਾਵਾਂ ਨੇ। ਮੈਂ ਕਹਾਂ ਅੱਜ ਮੇਰੇ ਕੋਲ ਸਾਈਕਲ, ਅੱਜ ਮੈਂ ਸਕੂਟਰ ਤੇ ਆ ਜਾ, ਸਕੂਟਰ ਵਾਲਾ ਕਹਿੰਦਾ ਮੈਂ ਕਾਰ ਤੇ ਆ ਜਾ, ਕਾਰ ਵਾਲਾ ਕਹਿੰਦਾ ਵੀ ਜਿਹੜੀ ਛੋਟੀ ਆ ਤੇ ਉਹ ਤੋਂ ਵੱਡੀ ਹੋ ਜਾਵੇ। ਦੋ ਰੋਟੀਆਂ ਖਾਣੀਆਂ ਨੇ ਸਬਰ ਦੇ ਵਿੱਚ, ਗੁਜ਼ਾਰੇ ਜੋਗੀ ਮੰਗਣੀ ਆ, ਤਾਂ ਉਹ ਮਾਇਆ ਕਿਵੇਂ ਆਏਗੀ? ਭਿੰਡਰ ਸਾਹਿਬ ਦੱਸਦੇ ਸੀ ਕਿ ਭਾਈ ਜਿਹੜੀਆਂ ਗੱਲਾਂ ਨੇ ਪੱਲੇ ਬੰਨ੍ਹ ਲਓ, ਮਾਇਆ ਅੱਗੇ ਪਿੱਛੇ ਫਿਰੂਗੀ।
ਪਹਿਲੀ ਗੱਲ ਸੀ, ਮਹਾਂਪੁਰਸ਼ ਦੱਸਦੇ ਸੀਗੇ ਕਿ ਕੋਈ ਵੀ ਪਾਠ ਲੈ ਲਓ, ਕੋਈ ਵੀ ਜਾਪ ਲੈ ਲਓ, ਸਤਿਗੁਰੂ ਅੱਗੇ ਅਰਦਾਸ ਕਰਨੀ ਹੈ। ਮੰਨ ਲਓ ਰੋਜ਼ ਕਹਿੰਦੇ ਗਿਆਰਾਂ ਪਾਠ ਜਪਜੀ ਸਾਹਿਬ ਦੇ ਸ਼ੁਰੂ ਕਰ ਲਓ। ਜੇ ਭਾਈ ਜਪਜੀ ਸਾਹਿਬ ਨਹੀਂ ਆਉਂਦਾ, ਗੁਰਬਾਣੀ ਦੇ ਵਿੱਚ ਬਥੇਰੇ ਸ਼ਬਦ ਨੇ, ਕੋਈ ਵੀ ਸ਼ਬਦ ਲੈ ਲਓ। ਬਾਣੀ ਸਾਰੀ ਹੀ ਸਮਰੱਥ ਹੈ, ਚਾਹੇ ਇੱਕ ਓੰਕਾਰ ਕਹਿ ਲਓ, ਚਾਹੇ ਇੱਕ ਸ਼ਬਦ ਕਰ ਲਓ, ਚਾਹੇ ਦਸ ਕਰ ਲਓ, ਚਾਹੇ ਵੀਹ ਕਰ ਲਓ। ਕਿਰਪਾ ਕਿੱਥੋਂ ਹੋਣੀ ਆ? ਸ਼ਰਧਾ ਤੇ ਭਾਵਨਾ ਦੇ ਨਾਲ। ਜਦੋਂ ਤੁਸੀਂ ਸ਼ਰਧਾ ਨਾਲ ਬਾਣੀ ਪੜ੍ਹਨੀ ਹੈ ਨਾ, ਮਨ ਦੀ ਇਕਾਗਰਤਾ ਕਰਕੇ, ਮਨ ਦੇ ਵਿੱਚ ਚੰਗੀ ਸੋਚ ਲੈ ਕੇ, ਜੋ ਤੁਹਾਡੀ ਭਾਵਨਾ ਗੀ ਉਸ ਭਾਵਨਾ ਨੂੰ ਲੈ ਕੇ ਜਦੋਂ ਪਿਆਰ ਨਾਲ, ਸਹਿਜ ਨਾਲ ਸਮਾਂ ਦਓਗੇ ਨਾ ਗੁਰੂ ਨੂੰ ਬਾਣੀ ਪੜ੍ਹਨ ਦੇ ਲਈ, ਤੇ ਮਾਇਆ ਬਹੁਤੀ ਦੂਰ ਨਹੀਂ ਰਹਿੰਦੀ। ਇਹ ਮਹਾਂਪੁਰਸ਼ ਦੱਸਦੇ ਸੀ, ਮੰਨ ਲਓ ਰੋਜ਼ ਕਰ ਲਓ ਵੀ ਮੈਂ ਚਾਲੀ ਦਿਨ ਗਿਆਰਾਂ ਪਾਠ ਜਪਜੀ ਸਾਹਿਬ ਦੇ ਕਰਨੇ ਨੇ। ਗਿਆਰਾਂ ਨਹੀਂ ਕਰ ਸਕਦੇ ਤਾਂ ਇੱਕ ਸ਼ਬਦ ਆਗਾ, ਮੈਂ ਐਗਜ਼ਾਮਪਲ ਦੇ ਤੌਰ ਤੇ ਦੱਸ ਰਿਹਾ ਤੁਹਾਨੂੰ, ਇਹ ਨਹੀਂ ਵੀ ਤੁਸੀਂ ਇਸੇ ਦੀ ਆਰਾਧਨਾ ਕਰਨੀ ਹੈ। ਮੈਂ ਪਹਿਲਾਂ ਹੀ ਕਹਿ ਰਿਹਾ ਵੀ ਜਿਹੜੀ ਬਾਣੀ ਹੈ ਸਮਰੱਥ ਆ, ਕੋਈ ਵੀ ਸ਼ਬਦ ਤੁਹਾਨੂੰ ਗੁਰਬਾਣੀ ਦਾ ਵਧੀਆ ਆਉਂਦਾਗਾ, ਧਿਆਨ ਨਾਲ ਜਿਹਦੇ ਤੁਹਾਡਾ ਦਿਲ ਲੱਗਦਾ ਬਾਣੀ ਪੜ੍ਹਨ ਨੂੰ, ਵੀ ਮੇਰਾ ਸ਼ਬਦ 'ਚ ਬੜੀ ਭਾਵਨਾ ਗੀ ਮੇਰੀ, ਮੇਰਾ ਦਿਲ ਕਰਦਾ ਮੈਂ ਬਾਰੀ ਬਾਰੀ ਪੜ੍ਹਾਂ। ਕਈਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਨਹੀਂ ਆਉਂਦੀ, ਉਹ ਇੱਕ ਦੋ ਸ਼ਬਦ ਦਾ ਜਾਪ ਕਰ ਲਓ, ਸ਼ੁਰੂ ਕਰ ਲਓ, ਹੌਲੀ ਹੌਲੀ ਮਹਾਰਾਜ ਹੋਰ ਬਖਸ਼ਿਸ਼ ਕਰ ਦੇਣਗੇ। ਮੰਨ ਲਓ ਇੱਕ ਸ਼ਬਦ ਗੁਰਬਾਣੀ ਦੇ ਵਿੱਚ ਹੈਗਾਗਾ, ਥਿਰ ਕਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ, ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਇਹ ਸ਼ਬਦ ਲੈ ਲਓ, ਰੋਜ਼ ਇਕੱਤੀ ਵਾਰੀ ਇਕੱਤੀ ਵਾਰੀ ਇਹਦਾ ਪਾਠ ਕਰਨਾ ਸ਼ੁਰੂ ਕਰ ਦਿਓ ਚਾਲੀ ਦਿਨ। ਅਰਦਾਸ ਇਹ ਕਰਨੀ ਹੈ ਗੁਰੂ ਮਹਾਰਾਜ ਅੱਗੇ ਕਿ ਸਤਿਗੁਰੂ ਜੋ ਮੈਂ ਕੰਮ ਕਰ ਰਿਹਾ ਆਪਣੀ ਕਿਰਤ ਨਹੀਂ ਛੱਡਣੀ, ਕਿਉਂਕਿ ਮਹਾਰਾਜ ਨੇ ਕਿਹਾ ਹੈਗਾ ਵੀ ਕਿਰਤ ਜ਼ਰੂਰ ਕਰਨੀ ਹੈ। ਤੇ ਭਿੰਡਰ ਸਾਹਿਬ ਕਹਿੰਦੇ ਸੀ ਇੱਕ ਗੁਣ ਤੁਹਾਡੇ ਕੋਲ ਜ਼ਰੂਰ ਹੋਣਾ ਚਾਹੀਦਾ ਕਿਸੇ ਵੀ ਕੰਮ ਦਾ। ਕੋਈ ਲੱਕੜ ਦਾ ਕੰਮ ਕਰਦਾ, ਕੋਈ ਲੋਹੇ ਦਾ ਕਰਦਾ, ਹਰ ਤਰ੍ਹਾਂ ਦਾ ਫੀਲਡ, ਹਰ ਤਰ੍ਹਾਂ ਦਾ ਆਪਣਾ ਆਪਣਾ ਕੰਮ ਆ। ਮੰਨ ਲਓ ਮੈਂ ਕਹਾਂ ਵੀ ਮੈਨੂੰ ਬਾਬਾ ਜੀ ਨੇ ਸੰਥਿਆ ਦਿੱਤੀ ਵੀ ਮੇਰੇ ਕੋਲ ਗੁਣ ਆ ਇੱਕ ਪਾਠ ਕਰਨ ਦਾ, ਵੀ ਮੈਂ ਹੁਣ ਸੰਗਤ ਦੇ ਲਈ ਸਹਿਜ ਪਾਠ ਕਰਦਾ, ਸਹਿਜ ਪਾਠ ਕਰਕੇ ਮੈਨੂੰ ਭੇਟਾ ਮਿਲਦੀ ਹੈ ਤੇ ਮੇਰਾ ਗੁਜ਼ਾਰਾ ਚੱਲਦਾ, ਇਹ ਮੇਰੇ ਕੋਲ ਇੱਕ ਗੁਣ ਹੋ ਗਿਆ। ਮਹਾਂਪੁਰਸ਼ ਕਹਿੰਦੇ ਸੀ ਭਾਈ ਇੱਕ ਲੱਖ ਰੁਪਇਆ ਜੇਬ 'ਚ ਪਾ ਕੇ ਕੋਈ ਬੰਦਾ ਵਪਾਰ ਕਰਨ ਚਲਾ ਜਾਵੇ ਨਾ, ਉਹਦੇ ਕੋਲ ਇੱਕ ਗੁਣ ਨਾ ਹੋਵੇ, ਉਹ ਲੱਖ ਰੁਪਇਆ ਗਵਾ ਕੇ ਆ ਜਾਊਗਾ। ਉਹਦੇ ਕੋਲ ਜੇ ਇੱਕ ਗੁਣ ਆ ਨਾ, ਜੇਬ ਉਹਦੀ ਖਾਲੀ ਆ, ਉਹ ਇੱਕ ਲੱਖ ਰੁਪਇਆ ਕਮਾ ਕੇ ਘਰੇ ਆ ਜਾਊਗਾ, ਕਿਉਂਕਿ ਉਹਦੇ ਕੋਲ ਗੁਣ ਆ।
ਜੋ ਤੁਹਾਡੀ ਕਿਰਤ ਹੈ, ਜੋ ਵੀ ਤੁਸੀਂ ਆਪਣਾ ਕੰਮ ਕਰਦੇ ਹੋ, ਕਾਰ ਕਰਦੇ ਹੋ, ਗੁਰਮਤਿ ਅਨੁਸਾਰ ਵਿਹਾਰ ਕਰਦੇ ਹੋ, ਜੋ ਪ੍ਰਵਾਨ ਆ, ਠੀਕ ਹੈ ਨਾ, ਉਹਦੇ ਅਨੁਸਾਰ ਆਪ ਜੀ ਨੇ ਇਸ ਸ਼ਬਦ ਦੀ ਕਮਾਈ ਕਰਨੀ ਹੈ। ਜਦੋਂ ਆਰੰਭ ਕਰਨਾ ਦੇਗ ਕਰ ਲਓ, ਜਪਜੀ ਸਾਹਿਬ ਦਾ ਪੂਰਾ ਪਾਠ ਕਰੋ, ਛੇ ਪੌੜੀਆਂ ਆਨੰਦ ਸਾਹਿਬ ਦੀਆਂ ਕਰ ਲਓ, ਛੇ ਨਹੀਂ ਕਰ ਸਕਦੇ ਕੋਸ਼ਿਸ਼ ਕਰੋ ਵੀ ਚਾਲੀ ਉਹ ਪੂਰੀਆਂ ਕਰ ਲਓ। ਅਰਦਾਸ ਕਰਨੀ ਹੈ ਵੀ ਮਹਾਰਾਜ ਮੈਂ ਆਹ ਸ਼ਬਦ ਦਾ ਜਾਪ ਸ਼ੁਰੂ ਕਰਨ ਲੱਗਿਆ, ਇਹੀ ਮੈਨੂੰ ਆਉਂਦਾ, ਕਿਰਪਾ ਕਰਿਓ ਜਿਹੜੀ ਮੇਰੀ ਮਾਇਆ ਦੀ ਥੋੜ ਆ ਮੈਨੂੰ ਇੰਨੀ ਕੁ ਦੇ ਦਿਓ ਸਤਿਗੁਰੂ, ਮੈਨੂੰ ਕਿਸੇ ਤੋਂ ਮੰਗਣਾ ਨਾ ਪਵੇ, ਮੈਨੂੰ ਕਿਸੇ ਦਾ ਮੁਹਤਾਜ ਨਾ ਕਰਿਓ ਤੇ ਜੋ ਮੈਨੂੰ ਦੇਣੀ ਹੈ ਨਾ ਉਹਦੇ ਵਿੱਚ ਬਰਕਤ ਪਾ ਦਿਓ। ਇਹ ਅਰਦਾਸ ਕਰਨੀ ਆ, ਹੋਰ ਕੋਈ ਅਰਦਾਸ ਨਹੀਂ ਕਰਨੀ। ਹੋਰ ਜੇ ਕੋਈ ਅਰਦਾਸ ਕਰਨੀ ਆ ਭਾਈ ਉਹਦੇ ਲਈ ਥੋੜਾ ਵੱਖਰਾ ਪਾਠ ਕਰੋ। ਕੋਸ਼ਿਸ਼ ਕਰੋ ਵੀ ਦੋ ਢਾਈ ਘੰਟੇ ਸਵਾ ਘੰਟਾ ਸ਼ੁਰੂ ਕਰ ਲਓ, ਇੱਕੋ ਸ਼ਬਦ ਦਾ ਜਾਪ ਕਰੋ। ਚਾਲੀ ਦਿਨਾਂ ਦੇ ਵਿੱਚ ਵਿੱਚ ਜੋ ਵੀ ਤੁਹਾਡੀ ਕਿਰਤ ਆ, ਤੁਹਾਡਾ ਕਾਰੋਬਾਰ ਆ, ਕੋਈ ਵੀ ਕੰਮ ਆ, ਉਹਦੇ ਵਿੱਚ ਮਹਾਰਾਜ ਨੇ ਹੌਲੀ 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 ਕਰਦਿਆਂ ਤੁਹਾਨੂੰ ਇੱਥੋਂ ਦੀ ਇੱਥੇ ਲੈ ਜਾਣਾ, ਕਿਉਂਕਿ ਬਾਣੀ ਨੇ ਬਰਕਤ ਪਾ ਦੇਣੀ ਆ। ਮਹਾਂਪੁਰਸ਼ ਕਹਿੰਦੇ ਸੀ ਭਾਈ ਇਹ ਜਦੋਂ ਮਾਇਆ ਨਹੀਂ ਨਾ ਹੱਥ ਆਉਂਦੀ, ਜਦੋਂ ਪੈਸਾ ਗਰੀਬੀ ਆਉਂਦੀ ਹੈ, ਇਹ ਕਰਮਾਂ ਦਾ ਦੋਸ਼ ਆ ਤੁਹਾਡੇ, ਕਿਉਂਕਿ ਬਿਨ ਕਰਮਾਂ ਕਿਛ ਪਾਈਐ ਨਾਹੀ ਜੇ ਬਹੁ ਤੇਰਾ ਧਾਵੈ। ਗੁਰਬਾਣੀ ਕਹਿੰਦੀ ਆ ਵੀ ਜੇ ਭਾਈ ਕਰਮਾਂ ਦੇ ਵਿੱਚ ਹੈ ਨਹੀਂ ਨਾ, ਤਾਂ ਫਿਰ ਗੁਰਬਾਣੀ ਪੜ੍ਹ ਲਓ, ਗੁਰਬਾਣੀ ਦਾ ਆਸਰਾ ਲਓ, ਸਤਿਗੁਰੂ ਅੱਗੇ ਅਰਦਾਸ ਕਰੋ। ਮਾਇਆ ਤੋਂ ਬਿਨਾਂ ਤਾਂ ਕਿਸੇ ਦਾ ਵੀ ਗੁਜ਼ਾਰਾ ਨਹੀਂ ਹੈਗਾ, ਮੇਰਾ ਵੀ ਨਹੀਂ ਹੈਗਾ। ਮੈਂ ਨਹੀਂ ਕਹਿੰਦਾ ਮੈਂ ਅਮੀਰ ਆ, ਮੈਂ ਬਹੁਤ ਅਮੀਰ ਆ, ਮੈਂ ਲੱਖਾਂ ਪਤੀ ਆ, ਪਰ ਇਹ ਆ ਸਤਿਗੁਰੂ ਦੇ ਜੋ ਮੈਨੂੰ ਦਿੱਤਾ ਉਹਦੇ ਚ ਬਰਕਤ ਬਹੁਤ ਆ, ਵੀ ਮੁੱਕਦਾ ਹੀ ਨਹੀਂ, ਦਾਣਾ ਪਾਣੀ ਬੜਾ ਸੋਹਣਾ ਚੱਲਦਾ। ਸੋ ਜੋ ਸਾਨੂੰ ਭਿੰਡਰ ਸਾਹਿਬ ਨੇ ਦੱਸਿਆ ਸੀਗਾ ਵੀ ਭਾਈ ਅਭਿਆਸ ਕਰੋ ਗੁਰਬਾਣੀ ਦਾ, ਗੁਰੂ ਗ੍ਰੰਥ ਸਾਹਿਬ ਤੋਂ ਮੰਗੋ, ਅਰਦਾਸ ਕਰਨੀ ਆ ਰੋਜ਼ ਚਾਲੀ ਦਿਨ, ਇੱਕੋ ਸ਼ਬਦ ਦਾ ਜਾਪ ਕਰੋ। ਚਾਲੀ ਦਿਨਾਂ ਦੇ ਵਿੱਚ ਵਿੱਚ ਜੋ ਤੁਹਾਡਾ ਬਿਜ਼ਨਸ ਆ, ਜੋ ਤੁਹਾਡਾ ਕੰਮਕਾਰ ਆ, ਗੱਲ ਦਾ ਹੋਰ ਵੀ ਧਿਆਨ ਰੱਖਣਾ, ਕਰਨਾ ਆਪਣਾ ਕੰਮ ਇਮਾਨਦਾਰੀ ਨਾਲ ਆ। ਜੇ ਕੋਈ ਦੋਧੀ ਆ ਨਾ, ਉਹਨੂੰ ਕਹਿ ਵੀ ਸੱਠ ਰੁਪਏ ਕਿਲੋ ਦੁੱਧ ਦੇਣਾ ਨਾ, ਤੂੰ ਪੈਂਹਠ ਰੁਪਏ ਕਰ ਦੇ, ਪਰ ਪਾਣੀ ਨਹੀਂ ਪਾਉਣਾ, ਨਾਲ ਜਾਪ ਕਰ। ਉਹ ਪੈਂਹਠ ਰੁਪਏ ਵੀ ਲੋਕ ਲੈ ਲੈਣਗੇ ਜੇ ਤੁਸੀਂ ਸੱਚ ਬੋਲ ਕੇ ਬੋਲੋਗੇ ਨਾ ਵੀ ਭਾਈ ਸਾਹਿਬ ਅਸੀਂ ਤਾਂ ਪਾਣੀ ਪਾਉਂਦੇ ਹਾਂ, ਅਸੀਂ ਪਾਣੀ ਨਹੀਂ ਪਾਇਆ, ਪਿਓਰ ਆ, ਪੰਜ ਰੁਪਏ ਵੱਧ ਵੀ ਦੇ ਦੇਣਗੇ। ਕਿਰਤ ਜਿਹੜੀ ਵੀ ਕਰਨੀ ਆ ਉਹ ਇਮਾਨਦਾਰੀ ਦੀ ਕਰਨੀ, ਉਹਦੇ 'ਚ ਬੇਈਮਾਨੀ ਨਹੀਂ ਕਰਨੀ। ਕਿਰਤ 'ਚ ਕਿਸੇ ਦਾ ਹੱਕ ਨਹੀਂ ਖਾਣਾ ਫਾਲਤੂ। ਇਹ ਚੀਜ਼ਾਂ ਕਰੋਗੇ ਨਾ, ਇੰਨੀ ਕੁ ਸਤਿਗੁਰੂ ਨੇ ਬਰਕਤ ਦੇ ਦੇਣੀ ਆ, ਇੰਨੀ ਕੁ ਬਰਕਤ ਦੇ ਦੇਣੀ ਆ, ਤੁਹਾਡੇ ਕੋਲੋਂ ਮਾਇਆ ਸਾਂਭੀ ਨਹੀਂ ਜਾਣੀ। ਤੁਸੀਂ ਧਰ ਧਰ ਕੇ ਭੁੱਲ ਜਾਓਗੇ ਵੀ ਇੱਥੇ ਪਈ ਸੀ, ਗਏ ਕਿੱਥੇ, ਇੱਥੇ ਹੀ ਰੱਖੇ ਸੀ, ਮੈਂ ਤਾਂ ਭੁੱਲ ਗਿਆ।
ਇਹ ਸੱਚੀ ਗੱਲ ਹੈ, ਮੈਂ ਪ੍ਰੈਕਟੀਕਲ ਗੱਲਾਂ ਤੁਹਾਨੂੰ ਦੱਸ ਰਿਹਾਗਾ। ਇੱਕ ਗੱਲ ਹੁੰਦੀ ਹੈ ਕਿਸੇ ਤੋਂ ਸੁਣ ਕੇ ਦੱਸਣੀ, ਇੱਕ ਗੱਲ ਹੁੰਦੀ ਆ ਵੀ ਪ੍ਰੈਕਟੀਕਲ ਕਰਨਾ। ਇੱਕ ਗੁਣ ਜ਼ਰੂਰ ਰੱਖੋ ਆਪਣੀ ਜ਼ਿੰਦਗੀ 'ਚ, ਆਪਣੇ ਆਪ ਨੂੰ ਬਹਿ ਕੇ ਆਪਣੇ ਆਪ ਦੀ ਖੋਜ ਕਰੋ ਵੀ ਮੇਰੇ ਵਿੱਚ ਇਹੋ ਜਿਹਾ ਕਿਹੜਾ ਗੁਣ ਆ, ਕਿਹੜਾ ਕੰਮ ਹੈ ਜਿਹੜਾ ਮੈਂ ਬਹੁਤ ਬੈਸਟ ਕਰ ਸਕਦਾ। ਜਿਹਦੇ ਤੁਹਾਡਾ ਦਿਲ ਮੰਨਦਾ ਨਾ, ਮਹਾਰਾਜ ਵੱਲੋਂ ਫੁਰਨਾ ਆਉਂਦਾ, ਅਰਦਾਸ ਕਰਕੇ ਛੋਟਾ ਕੰਮ ਸ਼ੁਰੂ ਕਰ ਲਓ। ਪੈਸੇ ਤਾਂ ਤੁਹਾਡੇ ਕੋਲ ਸਾਂਭੇ ਨਹੀਂ ਜਾਣੇ, ਤੇ ਨਾਲ ਨਾਲ ਸ਼ੁਕਰਾਨਾ ਵੀ ਕਰੋ ਵੀ ਸਤਿਗੁਰੂ ਜੀ ਤਾਂ ਮਾਇਆ ਦੇਣੀ ਆ ਨਾ, ਬਰਕਤ ਦੇਣੀ ਆ, ਨਾਲ ਨਾਲ ਸਤਿਗੁਰੂ ਇਹ ਵੀ ਕਿਰਪਾ ਕਰਿਓ ਵੀ ਮੈਂ ਇਹਦੇ ਵਿੱਚ ਹੀ ਨਾ ਉਲਝ ਜਾਂ, ਕਿਉਂਕਿ ਮਹਾਰਾਜ ਇੰਨੀ ਦੇ ਦਿੰਦੇ ਨੇ ਫਿਰ ਸਾਂਭੀ ਨਹੀਂ ਜਾਂਦੀ। ਫਿਰ ਬੰਦਾ ਕਹਿੰਦਾ ਲੈ ਹੁਣ ਮੈਨੂੰ ਕੀ ਲੋੜ ਆ, ਮੈਂ ਰੱਬ ਤੋਂ ਕੀ ਲੈਣਾ। ਸੋ ਸੰਗਤ ਜੀ, ਸ਼ੁਕਰਾਨਾ ਵੀ ਕਰਨਾ ਤੇ ਬੇਨਤੀ ਵੀ ਕਰਨੀ ਆ। ਚਾਲੀ ਦਿਨ ਕਰਕੇ ਦੇਖ ਲਓ, ਇੱਕ ਚਲੀਹਾ ਕਰੋ, ਦੋ ਕਰੋ, ਤਿੰਨ ਕਰੋ, ਚਾਰ ਕਰੋ, ਅਭਿਆਸ ਹੀ ਕਰ ਲਓ ਵੀ ਮੈਂ ਤਾਂ ਰੋਜ਼ ਕਰਨਾ ਹੀ ਕਰਨਾ, ਰੂਟੀਨ ਬਣਾ ਲਓ ਜ਼ਿੰਦਗੀ ਦੀ। ਇਹਦੇ ਨਾਲ ਤੁਹਾਡਾ ਲੋਕ ਵੀ ਸਵਰ ਜੂਗਾ, ਪਰਲੋਕ ਵੀ ਸਵਰ ਜੂਗਾ। ਬਸ ਕਿਤੇ ਗੁਰੂ ਤੋਂ ਜੇ ਮੰਗਣ ਆ ਜੇ ਨਾ, ਤੇ ਇਹ ਚੀਜ਼ਾਂ ਬਹੁਤ ਦੂਰ ਨਹੀਂ ਰਹਿੰਦੀਆਂ। ਪੈਸਾ ਤਾਂ ਅੱਗੇ ਅੱਗੇ ਪਿੱਛੇ ਫਿਰਦਾਗਾ। ਸੋ ਸੰਗਤ ਜੀ, ਗੁਜ਼ਾਰੇ ਜੋਗਾ ਸਤਿਗੁਰੂ ਬਹੁਤ ਦੇ ਦੇਣਗੇ ਤੁਹਾਨੂੰ, ਕਿਉਂਕਿ ਜੇ ਮੈਂ ਕਹਾਂ ਵੀ ਅਮੀਰ ਹੋਣਾ, ਖੁਸ਼ ਤਾਂ ਅਡਾਨੀ ਅੰਬਾਨੀ ਵੀ ਨਹੀਂ ਹੈਗੇ। ਉਹਨਾਂ ਕੋਲੇ ਇੰਨਾ ਕੁ, ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਕਿੰਨਾ ਕੁ, ਪਰ ਉਹ ਹੋਰ ਕਮਾਉਣ ਦੇ ਹਜੇ ਵੀ ਲੱਗੇ ਹੋਏ ਨੇ। ਸੋ ਸਬਰ ਸੰਤੋਖ ਹੋਣਾ ਬਹੁਤ ਜ਼ਰੂਰੀ ਆ। ਗੱਲ ਸਾਰੀ ਦੋ ਰੋਟੀਆਂ ਦੀ ਖੇਡ ਆ, ਬਾਕੀ ਤਾਂ ਸਤਿਗੁਰੂ ਇੰਨੀ ਬਰਕਤ ਪਾ ਦਿੰਦੇ ਨੇ, ਪਤਾ ਹੀ ਨਹੀਂ ਲੱਗਦਾ। ਸੋ ਭੁੱਲਾਂ ਚੁੱਕਾਂ ਮਾਫ ਕਰਿਓ, ਗੁਰਬਾਣੀ ਨਾਲ ਜੁੜੋ, ਬਸ ਗੁਰਬਾਣੀ ਪੜ੍ਹੋ, ਗੁਰਬਾਣੀ ਤੇ ਕੰਸੰਟਰੇਸ਼ਨ ਕਰੋ ਆਪਣੇ ਮਾਈਂਡ ਦੀ, ਆਪਣੇ ਦਿਲ ਨੂੰ, ਦਿਮਾਗ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜੋ। ਤੇ ਜਿੰਨੀ ਬਾਣੀ ਨੂੰ ਪੜ੍ਹੋਗੇ ਨਾ, ਮਹਾਰਾਜ ਸਾਨੂੰ ਮਹਾਂਪੁਰਸ਼ ਕਹਿੰਦੇ ਸੀਗੇ, ਕਹਿੰਦੇ ਜਿਹੜਾ ਸਿੱਖ ਨਿਤਨੇਮ ਕਰਨ ਲੱਗ ਜੇ ਨਾ, ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਨੇ, ਉਹ ਕਦੇ ਭੁੱਖਾ ਨਹੀਂ ਮਰੂਗਾ। ਸਤਿਗੁਰੂ ਨੂੰ ਇੰਨਾ ਕੁ ਦੇ ਦੇਣਗੇ, ਉਹਦੇ ਕੋਲੋਂ ਸਾਂਭਿਆ ਨਹੀਂ ਜਾਣਾ। ਸੋ ਆਪਾਂ ਨੇ ਜੋ ਗੁਰ ਕਹੈ ਸੋਈ ਪਲ ਮਾਨੋ, ਜੋ ਗੁਰੂ ਮਹਾਰਾਜ ਨੇ ਕਿਹਾ, ਮਹਾਂਪੁਰਸ਼ਾਂ ਦੇ ਬਚਨ ਨੇ, ਉਹਨਾਂ ਨੂੰ ਮੰਨੋ, ਇਸ ਤਰ੍ਹਾਂ ਅਭਿਆਸ ਕਰੋ, ਵਾਹਿਗੁਰੂ ਬਹੁਤ ਕਿਰਪਾ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।